ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique ਮੁਕਤਸਰ ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਬੁਲੀਅਨ ਸਟਿਚ ਸਿਖਾਵਾਂਗੇ। ਕਾਫੀ ਡਿਮਾਂਡ ਆ ਰਹੀ ਸੀਗੀ ਵੀ ਬੁਲੀਅਨ ਸਟਿਚ ਦੇ ਵਿੱਚ ਰੋਜ਼ ਫਲਾਵਰ ਕਿਵੇਂ ਬਣਦਾ, ਉਹਦੇ ਬਾਰੇ ਦੱਸੋ। ਤਾਂ ਆਪਾਂ ਇੱਕ ਰਫ ਡਿਜ਼ਾਈਨ ਰੈਡੀ ਕੀਤਾ ਹੈਗਾ, ਤਾਂ ਹੁਣ ਆਪਾਂ ਬੁਲੀਅਨ ਸਟਿਚ ਤੁਹਾਨੂੰ ਹੈ ਜਿਹੜਾ ਸਿਖਾਵਾਂਗੇ। ਆਪਾਂ ਛੋਟੇ ਛੋਟੇ ਰੋਜ਼ਸ ਪਾ ਕੇ ਤੁਹਾਨੂੰ ਦਿਖਾਵਾਂਗੇ। ਉਹ ਫੁੱਲ ਨੂੰ ਤੁਸੀਂ ਜਿੰਨਾ ਮਰਜ਼ੀ ਵੱਡਾ ਕਰ ਸਕਦੇ ਹੋ ਉਹਦੇ ਆਲੇ ਦੁਆਲੇ ਪਾ ਕੇ। ਇੱਕ ਵਾਰੀ ਧਾਗਾ ਸੂਈ ਦਾ ਇਸ ਤਰੀਕੇ ਨਾਲ ਆਪਾਂ ਉੱਤੇ ਕੱਢ ਲਾਂਗੇ। ਇਹ ਆਪਾਂ ਐਂਕਰ ਵਾਲੇ ਥ੍ਰੈਡ ਨਾਲ, ਫੁੱਲ ਥ੍ਰੈਡ ਨਾਲ ਹੀ ਕਰਨਾ, ਤੇ ਨਾਲ ਆਪਾਂ ਉਹੀ ਸੂਈ ਆਪਣੀ ਯੂਜ਼ ਕੀਤੀ ਹੈਗੀ ਆ, ਕੰਧੂਈ ਸੂਈ ਤੋਂ ਥੋੜੀ ਜਿਹੀ ਵੱਡੀ। ਤਾਂ ਕਿਤੋਂ ਵੀ ਇੰਨਾ ਥੋੜਾ ਜਿਹਾ ਟਾਂਕਾ ਚੱਕ ਕੇ ਤੇ ਉਸ ਧਾਗੇ ਨੂੰ ਐਵੇਂ ਕਰ ਲੈਣਾ ਹੈਗਾ ਤੇ ਇਹਦੇ ਉੱਪਰ ਦੀ ਇਸ ਤਰੀਕੇ ਨਾਲ ਵਲ ਦੇਣਾ, ਠੀਕ ਹੈ। ਜਿਹੜਾ ਸੈਂਟਰ ਹੋਊਗਾ ਉਹਨੂੰ ਥੋੜਾ ਜਿਹਾ ਘੱਟ ਆਪਾਂ ਉਹ ਕਰਾਂਗੇ ਤੇ ਇਹਨੂੰ ਥੋੜਾ ਜਿਹਾ ਲੂਜ਼ ਰੱਖਣਾ, ਬਾਹਲਾ ਟਾਈਟ ਨਹੀਂ ਕਰਨਾ, ਤੇ ਸੂਈ ਨੂੰ ਇਸ ਤਰੀਕੇ ਨਾਲ ਘੁਮਾ ਕੇ ਤੇ ਵਿੱਚੋਂ ਕੱਢ ਲੈਣਾ ਹੈਗਾ ਤੇ ਸਾਰੇ ਧਾਗੇ ਨੂੰ ਉਧਰ ਲੈ ਜਾਣਾ। ਤਾਂ ਆਪਣੇ ਕੋਲੇ ਬੁਲੀਅਨ ਵਾਲਾ ਜਿਹੜਾ ਪਹਿਲਾ ਸਟਿਚ ਆ ਉਹ ਰੈਡੀ ਹੋ ਜਾਊਗਾ। ਇਹ ਵਾਲਾ ਜਿਹੜਾ ਆਪਾਂ ਸਟਿਚ ਆ ਇਹਨੂੰ ਆਪਾਂ ਸੈਂਟਰ 'ਚ ਰੱਖਾਂਗੇ, ਠੀਕ ਹੈ। ਇਹ ਸੈਂਟਰ ਉਹਦੇ ਵਿੱਚ ਇੱਥੋਂ ਸੂਈ ਚੱਕ ਕੇ ਇੱਧਰ ਪਾ ਹੌਲੀ ਹੌਲੀ ਗੋਲ ਘੁਮਾ ਕੇ ਤੇ ਬਾਹਰ ਕੱਢ ਲਾਂਗੇ। ਬਸ ਇਹ 'ਚ ਧਾਗਾ ਘੁਮਾਉਣ ਦੀ ਹੀ ਟੈਕਨੀਕ ਆ, ਹੋਰ ਇਹਦੇ 'ਚ ਕੁਛ ਨਹੀਂ ਹੈਗਾ, ਠੀਕ ਹੈ। ਇੱਕ ਥੋੜਾ ਜਿਹਾ ਟਾਈਮ ਕੰਜ਼ਿਊਮਿੰਗ ਆ। ਆ ਲਓ ਜੀ, ਤਾਂ ਇਹਨੂੰ ਜਿੱਥੋਂ ਕੱਢਿਆ ਸੀਗਾ ਇਹਨੂੰ ਇੱਧਰਲੀ ਸਾਈਡ ਆਪਾਂ ਨੀਚੇ ਕੱਢ ਦੇਣਾ। ਤਾਂ ਤੁਸੀਂ ਦੇਖੋਗੇ ਜਿਹੜੀ ਚੀਜ਼ ਸੈਂਟਰ 'ਚ ਬਣੀ ਸੀ ਉਹਨੂੰ ਆਪਾਂ ਕਵਰ ਕਰ ਰਹੇ ਹਾਂ ਹੌਲੀ ਹੌਲੀ। ਹੁਣ ਆਪਾਂ ਨੈਕਸਟ ਜਿਹੜਾ ਪਾਉਣਾ ਉਹ ਆਪਾਂ ਇੱਥੇ ਕੱਢਣਾ ਤੇ ਆਪਣੇ ਧਾਗੇ ਨੂੰ ਆਪਾਂ ਐਵੇਂ ਇਹਦੇ ਉੱਤੇ ਰਾਊਂਡ ਰਾਊਂਡ ਕਰਕੇ ਥੋੜਾ ਜਿਹਾ ਲੰਬਾ ਪਾਉਣਾ, ਠੀਕ ਹੈ।
ਹਾਂਜੀ। ਹੈਲੋ। ਹਾਂਜੀ।
ਤੇ ਇਹਨੂੰ ਗੋਲ ਘੁਮਾ ਕੇ ਧਾਗੇ ਨੂੰ ਫੇਰ ਕੱਢ ਲੈਣਾ ਬਾਹਰ। ਇਹਨੂੰ ਧਾਗੇ ਨੂੰ ਫੜਨਾ ਪੈਂਦਾ, ਤਾਂ ਕਰਕੇ ਤੁਹਾਨੂੰ ਕਲੀਅਰਲੀ ਉਹ ਚੀਜ਼ ਜਦੋਂ ਬਣਾਉਂਗੇ ਤਾਂ ਸਮਝ ਆਊਗੀ, ਠੀਕ ਹੈ। ਐਵੇਂ ਕਰ ਦੇਣਾ ਤੇ ਉਸ ਤੋਂ ਬਾਅਦ ਇਹਨੂੰ ਇਹਦੇ ਵਿੱਚ ਦੀ ਕੱਢ ਦੇਣਾ। ਦੇਖੋ ਰੋਜ਼ ਫਲਾਵਰ ਬਣ ਰਿਹਾ ਹੈ ਨਾ। ਇਸੇ ਤਰੀਕੇ ਨਾਲ ਹੁਣ ਆਪਾਂ ਇੱਥੋਂ ਕੱਢਾਂਗੇ, ਜਿਹੜੀ ਬਣ ਜਾਂਦੀ ਆ ਉਸ ਤੋਂ ਥੋੜਾ ਅੱਗੋਂ ਕੱਢਣਾ ਹੁੰਦਾ ਆਪਾਂ, ਤਾਂ ਕਿ ਆਪਣਾ ਪੂਰਾ ਫੁੱਲ ਹੈ ਜਿਹੜਾ ਕਵਰ ਹੋਵੇ।
ਹੁਣ ਇਹਦੇ ਉੱਪਰ ਫੇਰ ਤੁਸੀਂ ਐਵੇਂ ਸੂਈ ਫੜ ਕੇ ਇਹਨੂੰ ਰਾਊਂਡ ਰਾਊਂਡ, ਜਿੱਡਾ ਲੰਬਾ ਤੁਸੀਂ ਸਪਰਿੰਗ ਬਣਾਉਣਾ ਹੈ, ਕਿਉਂਕਿ ਹੁਣ ਫੁੱਲ ਨੂੰ ਕਵਰ ਕਰਨਾ ਤਾਂ ਉਹਦੇ ਆਲੇ ਦੁਆਲੇ ਆਪਾਂ ਨੂੰ ਸਪਰਿੰਗ ਬਣਾਉਣਾ ਪੈਣਾ, ਤਾਂ ਥੋੜ੍ਹਾ ਜਿਹਾ ਹਰ ਇੱਕ ਸਟੈਪ ਦੇ ਵਿੱਚ ਲੰਬਾ ਜਿਹੜਾ ਸਪਰਿੰਗ ਹੈ ਉਹ ਰਹੂਗਾ। ਤੇ ਇਹਨੂੰ ਉਸੇ ਟੈਕਨੀਕ ਨਾਲ ਹੀ ਇੱਥੋਂ ਫੜ ਕੇ ਗੋਲ ਕਰਕੇ ਥੋੜ੍ਹਾ ਘੁਮਾ ਕੇ ਸੂਈ ਨੂੰ ਤੇ ਥ੍ਰੈਡ ਨੂੰ ਖਿੱਚ ਲੈਣਾ। ਜਦੋਂ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਇਹ ਬਹੁਤ ਸੋਹਣਾ ਤੁਹਾਡਾ ਬਣ ਜਾਣਾ ਹੈਗਾ। ਦੇਖੋ, ਹੁਣ ਇਹਨੂੰ ਇੱਥੋਂ ਆਪਾਂ ਨੀਚੇ ਕੱਢ ਲੈਣਾ। ਤੁਸੀਂ ਦੇਖ ਸਕਦੇ ਹੋ ਸ਼ੇਪ ਫੁੱਲ ਦੀ ਪੂਰੀ ਪ੍ਰੋਪਰ ਬਣ ਰਹੀ ਹੈ ਆਪਣੀ। ਹੁਣ ਹੁਣ ਥੋੜ੍ਹਾ ਜਿਹਾ ਸਪਰਿੰਗ ਆਪਾਂ ਹੋਰ ਥੋੜ੍ਹਾ ਜਿਹਾ ਵੱਡਾ ਲਵਾਂਗੇ ਤਾਂ ਕਿ ਪ੍ਰੋਪਰ ਰੋਜ਼ ਨੂੰ ਕਵਰ ਕਰ ਲਏ। ਹੁਣ ਇਹਦੇ ਵਿੱਚ ਆਪਾਂ ਜਿਹੜੇ ਸਪਰਿੰਗ ਪਾਉਣੇ ਨੇ ਥੋੜ੍ਹੇ ਜ਼ਿਆਦਾ ਪਾਵਾਂਗੇ ਇਸ ਤਰੀਕੇ ਨਾਲ। ਇਹਨੂੰ ਐਂ ਟਾਈਟ ਨਹੀਂ ਕਰਨਾ, ਫਿਰ ਨਿਕਲਣੀ ਨਹੀਂ ਸੂਈ ਵਿੱਚੋਂ। ਇਹ ਬਣਾਉਣ ਵਾਸਤੇ ਤੁਹਾਨੂੰ ਸੂਈ ਹੈ ਜਿਹੜੀ ਘੁਮਾ ਕੇ ਕੱਢਣੀ ਹੋਈ ਪੈਣੀ ਹੈ। ਠੀਕ ਹੈ, ਹੁਣ ਇਹਨੂੰ ਹੌਲੀ ਹੌਲੀ ਘੁਮਾ ਕੇ ਕੱਢ ਦਿਓ। ਠੀਕ ਹੈ, ਦੇਖੋ ਜੀ, ਐਵੇਂ ਧਾਗਾ ਮਾੜਾ ਮੋਟਾ ਇੱਧਰ ਉੱਧਰ ਹੁੰਦਾ, ਕੋਈ ਗੱਲ ਨਹੀਂ। ਠੀਕ ਹੈ, ਦੇਖੋ ਬਹੁਤ ਸੋਹਣਾ ਆਪਣਾ ਨਿੱਕਾ ਜਿਹਾ ਇੱਕ ਵਾਰੀ ਰੋਜ਼ ਫਲਾਵਰ ਹੈ ਜਿਹੜਾ ਰੈਡੀ ਹੈ। ਵੱਡਾ ਇਹਨੂੰ ਕਰਨਾ ਆਪਣੀ ਇੱਛਾ ਹੈ, ਜਿਵੇਂ ਮਰਜ਼ੀ ਤੁਸੀਂ ਇਹਨੂੰ ਵੱਡਾ ਕਰੀ ਜਾਓ। ਬਸ ਜਿਹੜੇ ਆਲੇ ਦੁਆਲੇ ਜਿਹੜਾ ਸਪਰਿੰਗ ਸਾਈਜ਼ ਆ ਉਹ ਵੱਧ ਕਰਕੇ ਤੇ ਰਾਊਂਡ ਰਾਊਂਡ ਬਣਾਈ ਜਾਣਾ ਤੇ ਆਪਣੇ ਬਹੁਤ ਸੋਹਣਾ ਰੋਜ਼ ਫਲਾਵਰ ਹੈ ਜਿਹੜਾ ਬਣ ਕੇ ਰੈਡੀ ਹੋ ਜਾਊਗਾ। ਇਸ ਤਰੀਕੇ ਨਾਲ ਤੁਸੀਂ ਘੁਮਾਉਣਾ ਤੇ ਇਹਨੂੰ ਬਾਹਰ ਕੱਢ ਦੇਣਾ। ਇੱਕ ਤੁਸੀਂ ਕਈ ਵਾਰੀ ਮੈਸੇਜ ਕਰਕੇ ਕਹਿੰਦੇ ਹੋ ਵੀ ਜਿਵੇਂ ਤੁਹਾਡਾ ਸਾਫ਼ ਬਣਦਾ ਸਾਡਾ ਉਵੇਂ ਸਾਫ਼-ਸਾਫ਼ ਨਹੀਂ ਬਣਦਾ। ਦੇਖੋ ਪ੍ਰੈਕਟਿਸ ਹੈ, ਜਦੋਂ ਤੁਸੀਂ ਪਹਿਲੀ ਵਾਰੀ ਕੋਈ ਕੰਮ ਕਰੋਗੇ ਉਨੀ ਸਫਾਈ ਨਹੀਂ ਆਊਗੀ, ਹੈ ਨਾ। ਦੂਜੀ ਵਾਰੀ ਕਰੋਗੇ ਉਸ ਤੋਂ ਜ਼ਿਆਦਾ ਵਧੀਆ ਬਣੂਗਾ, ਤੀਜੀ ਵਾਰੀ ਕਰੋਗੇ ਉਸ ਤੋਂ ਜ਼ਿਆਦਾ ਵਧੀਆ ਬਣੂਗਾ। ਤੇ ਜਿੰਨੇ ਵਾਰੀ ਤੁਸੀਂ ਪ੍ਰੈਕਟਿਸ ਕਰਦੇ ਰਹੋਗੇ ਹੋਰ ਜ਼ਿਆਦਾ ਸੋਹਣਾ ਜ਼ਿਆਦਾ ਸੋਹਣਾ ਬਣਦਾ ਰਹੂਗਾ ਤੇ ਪਰਫੈਕਟ ਤੁਸੀਂ ਵਰਕ ਕਰਨ ਲੱਗ ਜਾਓ। ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਦੋ ਚਾਰ ਟਾਂਕੇ ਪਰਫੈਕਟਲੀ ਸਿੱਖ ਲਓ, ਬਸ ਉਹਨਾਂ ਨਾਲ ਹੀ ਤੁਸੀਂ ਆਪਦੇ ਸੂਟ ਵਰਕ ਕਰ ਸਕਦੇ ਹੋ, ਬਾਹਲੇ ਟਾਂਕਿਆਂ 'ਚ ਪੈਣ ਦੀ ਲੋੜ ਨਹੀਂ, ਹੈ ਨਾ।
ਕੱਚਾ ਟਾਂਕਾ ਹੋ ਗਿਆ, ਲੇਜ਼ੀ ਡੇਜ਼ੀ ਸਟਿਚ ਹੋ ਗਿਆ, ਬਹੁਤ ਸੌਖੇ ਨੇ ਤੇ ਬਹੁਤ ਟਾਈਮ ਵੀ ਉਹਨਾਂ ਤੇ ਘੱਟ ਲੱਗਦਾ। ਲਓ ਜੀ, ਹੁਣ ਵੱਡਾ ਤਾਂ ਇਹਨੂੰ ਜਿੰਨਾ ਮਰਜ਼ੀ ਕਰੀ ਜਾਓ, ਉਹ ਤੁਹਾਡੀ ਚੋਇਸ ਆ। ਉਹ ਇੱਕ ਵਾਰੀ ਆਪਣਾ ਰੋਜ਼ ਫਲਾਵਰ ਹੈ, ਦੇਖੋ ਬਣ ਗਿਆ, ਰੈਡੀ ਹੈ। ਇਹ ਇਹ ਵਰਕ ਜਿਹੜਾ ਹੈਗਾ ਇਹ ਸਦਾ ਬਹਾਰ ਹੁੰਦਾ, ਇਹ ਖਰਾਬ ਵੀ ਨਹੀਂ ਹੁੰਦਾ ਤੇ ਬਣਿਆ ਵੀ ਬਹੁਤ ਪਿਆਰਾ ਲੱਗਦਾ। ਇੱਕ ਆਪਾਂ ਹੋਰ ਪਾ ਦਿੰਨੇ ਆ, ਮੇਰਾ ਧਾਗਾ ਇਹਦੇ ਵਿੱਚ ਪੈ ਗਿਆ, ਕੈਂਚੀ ਵੀ ਇਹ 'ਚ ਕੱਢ ਲੈਣਾ। ਇਹ ਵਾਲਾ ਥੋੜਾ ਜਿਹਾ ਟਾਈਮ ਕੰਜ਼ਿਊਮਿੰਗ ਆ, ਪਰ ਟ੍ਰੈਂਡ 'ਚ ਕਾਫੀ ਆ। ਜੇ ਤੁਸੀਂ ਇਹ ਈਜ਼ੀਲੀ ਕਰ ਲੈਂਦੇ ਹੋ ਤਾਂ ਤੁਸੀਂ ਇਹਦੇ ਵੀ ਸੂਟ ਕੱਢ ਸਕਦੇ ਹੋ। ਹਾਂਜੀ, ਇੱਕ ਪੱਤੀ ਆਪਾਂ ਹੋਰ ਪਾ ਦਿੰਨੇ ਆ, ਫਿਰ ਤੁਹਾਨੂੰ ਇਹਦੇ ਨਾਲ ਜਿਹੜੀਆਂ ਪੱਤੀਆਂ ਲੱਗਣਗੀਆਂ ਉਹਨਾਂ ਬਾਰੇ ਦੱਸਦੇ ਹਾਂ। ਇੱਕ ਇੱਥੇ ਪਾ ਦਿੰਨੇ ਆਪਾਂ। ਬਸ ਮੇਨ ਮੇਨ ਪ੍ਰੋਸੈਸ ਜਿਹੜਾ ਹੈਗਾ ਉਹ ਆਹ ਹੈ, ਜਿਹੜਾ ਆਪਾਂ ਸੂਈ ਦੇ ਵਿੱਚ ਇਹਨੂੰ ਲਪੇਟਣਾ, ਕਿਉਂਕਿ ਇਹ ਜੇ ਤੁਸੀਂ ਟਾਈਟ ਕਰਤਾ ਤਾਂ ਤੁਹਾਡਾ ਫਿਰ ਸਪਰਿੰਗ ਹੈ ਜਿਹੜਾ ਉਹ ਬਣਨਾ ਹੀ ਨਹੀਂ, ਸੂਈ ਦੇ ਵਿੱਚੋਂ ਨਿਕਲਣਾ ਨਹੀਂ। ਇਹਨੂੰ ਲੂਜ਼ਲੀ, ਬਾਹਲਾ ਇਹ ਵੀ ਨਾ ਹੋਵੇ ਵੀ ਸਪਰਿੰਗ ਖਿੱਲਰ ਹੀ ਜਾਵੇ, ਤਾਂ ਥੋੜਾ ਜਿਹਾ ਵਧੀਆ ਤਰੀਕੇ ਨਾਲ। ਹੁਣ ਜਿੰਨਾ ਜਿੰਨਾ ਜ਼ਿਆਦਾ ਚਾਹੋ ਓਨਾ ਵੱਡਾ ਫਲਾਵਰ ਤੁਸੀਂ ਇਹਦੇ ਨਾਲ ਬਣਾ ਸਕਦੇ ਹੋ। ਹੁਣ ਮੈਂ ਤੁਹਾਨੂੰ ਪੱਤੀਆਂ ਬਣਾਉਣੀਆਂ ਦੱਸਦੀ ਹਾਂ ਇੱਕ ਵਾਰੀ, ਫਿਰ ਆਪਾਂ ਫੁੱਲ ਤੁਸੀਂ ਹੋਰ ਵੱਡਾ ਦੇਖ ਲਾਂਗੇ, ਟਾਈਮ ਹੋਇਆ ਤਾਂ ਆਪਾਂ ਬਣਾ ਦਾਂਗੇ। ਨੈਕਸਟ ਆਪਾਂ ਗ੍ਰੀਨ ਥ੍ਰੈਡ ਲਿਆ ਹੈਗਾ ਤੇ ਇਹਦੇ ਵਿੱਚ ਹੁਣ ਆਪਾਂ ਪੱਤੀਆਂ ਜਿਹੜੀਆਂ ਉਹ ਬਣਾਵਾਂਗੇ। ਹੁਣ ਇਹਦੇ ਵਿੱਚ ਪੱਤੀਆਂ ਜਿਹੜੀਆਂ ਆਪਾਂ ਦੋ ਤਿੰਨ ਤਰੀਕਿਆਂ ਨਾਲ ਬਣਾ ਸਕਦੇ ਹਾਂ, ਹਨਾ, ਉਹ ਤੁਹਾਡੀ ਚੁਆਇਸ ਆ। ਪਹਿਲਾਂ ਡੰਡੀ ਟਾਂਕਾ ਬਣਾਉਣਾ, ਉਹ ਬਣਾ ਲਓ। ਡੰਡੀ ਟਾਂਕਾ ਲਾ ਕੇ ਫਿਰ ਉਹਦੇ ਆਲੇ ਦੁਆਲੇ ਪੱਤੀਆਂ ਲਾ ਸਕਦੇ ਹਾਂ ਆਪਾਂ। ਐਵੇਂ ਡੰਡੀ ਟਾਂਕਾ ਲਾਓ, ਠੀਕ ਹੈ, ਇਹ ਹੋ ਗਿਆ ਡੰਡੀ ਟਾਂਕਾ। ਤਾਂ ਇਸ ਤੋਂ ਬਾਅਦ ਜਿਹੜੀਆਂ ਪੱਤੀਆਂ ਇਹਦੇ 'ਚ ਲਾਉਣੀਆਂ ਨੇ, ਇਹ ਵਾਲੇ ਫੁੱਲਾਂ ਨਾਲ ਲੇਜੀ ਡੇਜੀ ਵਾਲੀਆਂ ਜਿਹੜੀਆਂ ਪੱਤੀਆਂ ਨੇ ਉਹ ਬਹੁਤ ਸੋਹਣੀਆਂ ਲੱਗਦੀਆਂ ਨੇ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਜਿਹੜੀ ਪੱਤੀ ਆ ਉਹ ਬਣਾ ਸਕਦੇ ਹੋ। ਇਹ ਵਾਲੀਆਂ ਪੱਤੀਆਂ ਬਹੁਤ ਸੌਖੀਆਂ ਨੇ ਤੇ ਸੋਹਣੀਆਂ ਵੀ ਬਹੁਤ ਲੱਗਦੀਆਂ ਨੇ।
ਕਾਫੀ ਸੋਹਣੇ ਲੱਗਦੇ ਨੇ ਇਹ ਵਾਲੇ ਡਿਜ਼ਾਈਨ ਬਣੇ ਹੋਏ। ਇਕੱਲੇ ਇਸ ਟਾਂਕੇ ਨਾਲ ਵੀ ਤੁਸੀਂ ਸੂਟ ਕੱਢ ਸਕਦੇ ਹੋ। ਇਹ ਤਾਂ ਸਾਰਿਆਂ ਨੂੰ ਆ ਹੀ ਗਿਆ ਹੋਣਾ, ਬਹੁਤ ਟਾਈਮ ਤੋਂ ਆਪਾਂ ਸਿਖਾ ਰਹੇ ਹਾਂ ਤੇ ਇਹ ਟਾਂਕਾ ਤਾਂ ਆਲਮੋਸਟ ਹਰ ਇੱਕ ਡਿਜ਼ਾਈਨ ਦੇ ਵਿੱਚ ਐਡ ਹੋ ਜਾਂਦਾ। ਲਓ ਜੀ, ਇਹ ਬਣ ਗਈਆਂ ਆਪਣੀਆਂ ਪੱਤੀਆਂ। ਬਹੁਤ ਪਿਆਰੀ ਬੂਟੀ ਲੱਗਦੀ ਹੈ ਇਹ ਵਾਲੀ ਬਣੀ ਹੋਈ ਜਦੋਂ ਆਪਾਂ ਬਣਾਉਣੇ ਆ। ਤਾਂ ਗ੍ਰੀਨ ਥ੍ਰੈਡ ਹੈ ਜਿਹੜਾ ਆਪਣਾ, ਇੱਕ ਪੱਤੀ ਆਪਾਂ ਤੁਹਾਨੂੰ ਬਣਾ ਕੇ ਦਿਖਾਈ ਹੈਗੀ ਹੈ। ਠੀਕ ਹੈ, ਪਿੱਛੇ ਇਹਨੂੰ ਆਪਾਂ ਗੰਢ ਮਾਰ ਦੇਣੀ ਹੁੰਦੀ ਹੈ ਤਾਂ ਕਿ ਇਹ ਢਿੱਲਾ ਨਾ ਹੋਵੇ, ਲੂਜ਼ ਨਾ ਹੋਵੇ ਤੇ ਆਪਣਾ ਕੰਮ ਹੈ ਜਿਹੜਾ ਵਧੀਆ ਬਣਿਆ ਰਹੇ। ਐਕਸਟਰਾ ਥ੍ਰੈਡ ਕੱਟ ਦਿਓ। ਨੈਕਸਟ ਆਪਾਂ ਤੁਹਾਨੂੰ ਇਹਦਾ ਫੁੱਲ ਹੀ ਹੈ ਜਿਹੜਾ ਥੋੜਾ ਹੋਰ ਵੱਡਾ ਕਰ ਦਿੰਨੇ ਹਾਂ। ਧਾਗਾ ਜਿਵੇਂ ਆਪਾਂ ਇਹ ਰੈੱਡ ਪਾਇਆ ਸੀ ਨਾ, ਜੇ ਦੋ ਰੰਗਾ ਫਲਾਵਰ ਬਣਾਉਣਾ ਤਾਂ ਉੱਤੇ ਤੁਸੀਂ ਯੈਲੋ ਨਾਲ ਵੀ ਵੁਲੀਅਨ ਸਟਿਚ ਕਰ ਸਕਦੇ ਹੋ। ਕਈ ਭੈਣਾਂ ਪੁੱਛਦੀਆਂ ਨੇ ਵੀ ਇਹ ਵੁਲੀਅਨ ਸਟਿਚ ਹੈ ਜਿਹੜਾ ਇਸੇ ਥ੍ਰੈਡ ਨਾਲ ਹੀ ਹੁੰਦਾ, ਹੋ ਤਾਂ ਵੀਰੇ ਰੇਸ਼ਮੀ ਰੀਲਾਂ ਨਾਲ ਵੀ ਜਾਂਦਾ, ਜਿਹੜੀਆਂ ਆਹ ਮਸ਼ੀਨ ਦੇ ਵਿੱਚ ਨਹੀਂ ਆਪਾਂ ਯੂਜ਼ ਕਰਦੇ, ਰੇਸ਼ਮੀ ਰੀਲ ਬੋਲਦੇ ਆ, ਇਹਦੇ ਨਾਲ ਵੀ ਹੋ ਜਾਂਦਾ, ਪਰ ਇਹਦੇ ਨਾਲ ਬਹੁਤ ਮੁਸ਼ਕਿਲ ਹੁੰਦਾ ਕਿਉਂਕਿ ਉਹ ਧਾਗਾ ਨਹੀਂ ਇਕੱਠਾ ਹੁੰਦਾ ਹਨਾ, ਤੇ ਉਹ 'ਤੇ ਬਹੁਤ ਮਿਹਨਤ ਲੱਗਦੀ ਆ ਤੇ ਜਿਹੜਾ ਫਸਟ ਟਾਈਮ ਕਰ ਰਿਹਾ ਉਹ ਉਹਦੇ ਤੇ ਨਹੀਂ ਕਰ ਸਕਦਾ। ਤਾਂ ਆਪਦਾ ਜਿਹੜਾ ਜੇ ਤੁਹਾਨੂੰ ਕੌਨਫੀਡੈਂਸ ਹੈ ਵੀ ਤੁਸੀਂ ਕਰ ਲਓਗੇ ਤਾਂ ਟਰਾਈ ਕਰਕੇ ਦੇਖ ਸਕਦੇ ਹੋ, ਬਟ ਆਹ ਜਿਹੜਾ ਐਂਕਰ ਦਾ ਥ੍ਰੈਡ ਹੈ ਇਹ ਬੈਸਟ ਹੈ ਵੁਲੀਅਨ ਸਟਿਚ ਦੇ ਲਈ, ਕਿਉਂਕਿ ਇਹ ਇੱਕ ਤਾਂ ਕੰਮ ਉਹੋ ਜਿਹਾ ਹੈ ਨਾ ਵੀ ਆਪਾਂ ਨੂੰ ਸਪਰਿੰਗ ਕੱਢਣਾ ਪੈਂਦਾ ਤੇ ਉਹ ਥ੍ਰੈਡ ਤਾਂ ਬਹੁਤ ਛੇਤੀ ਫੈਲ ਜਾਂਦਾ, ਉਹ ਇਕੱਠਾ ਨਹੀਂ ਹੁੰਦਾ ਛੇਤੀ। ਤਾਂ ਹੁਣ ਦੇਖੋ ਆਪਾਂ ਇਹਦੇ ਆਲੇ ਦੁਆਲੇ ਇਹਨੂੰ ਯੈਲੋ ਕਲਰ ਦਾ ਟੱਚ ਦੇ ਰਹੇ ਹਾਂ ਤੇ ਤੁਸੀਂ ਐਂਡ ਤੇ ਫਲਾਵਰ ਦੇਖਿਓ ਕਿੰਨਾ ਸੋਹਣਾ ਰੋਜ਼ ਫਲਾਵਰ ਬਣੂਗਾ। ਇਹਨੂੰ ਹੁਣ ਆਲੇ ਦੁਆਲੇ ਸਾਰੇ ਯੈਲੋ ਕਲਰ ਦਾ ਆਪਾਂ ਬਣਾ ਦਿਆਂਗੇ।
ਬਸ ਮੇਨ ਕੰਮ ਕਿਹੜਾ ਹੁੰਦਾ, ਸੂਈ ਐਵੇਂ ਲੰਘਾ ਕੇ ਇਹਨੂੰ ਇਹਦੇ ਉੱਤੇ ਇਸ ਤਰੀਕੇ ਨਾਲ ਚੜਾਉਣਾ ਤੇ ਆਪਦੀ ਲੋੜ ਦੇ ਮੁਤਾਬਕ ਜਿਹੜਾ ਲੜ ਹੈ ਉੱਤੋਂ ਦੀ ਟਪਾਉਣੇ ਨੇ, ਤਾਂ ਕਿ ਆਪਣਾ ਸਪਰਿੰਗ ਹੈ ਜਿੰਨਾ ਲੰਬਾ, ਪਹਿਲਾਂ ਛੋਟਾ, ਫਿਰ ਉਸ ਤੋਂ ਵੱਡਾ, ਫਿਰ ਉਸ ਤੋਂ ਵੱਡਾ, ਉਵੇਂ ਇਹਦਾ ਸਾਈਜ਼ ਹੈ ਜਿਹੜਾ ਆਪਾਂ ਨੂੰ ਲੋੜ ਹੁੰਦੀ ਹੈ ਉਸ ਦੇ ਮੁਤਾਬਿਕ ਇਹ ਬਣਦਾ ਰਹਿੰਦਾ। ਕਈ ਵਾਰੀ ਜੇ ਕੋਈ ਧਾਗਾ ਮਾੜਾ ਮੋਟਾ ਲੂਜ਼ ਹੋ ਜੇ, ਉਹਨੂੰ ਮਗਰੋਂ ਵਿੱਚ ਦੇ ਕੇ ਟਾਈਟ ਕਰ ਦਿਓ, ਉਹਦਾ ਕੋਈ ਇਸ਼ੂ ਨਹੀਂ ਹੁੰਦਾ। ਠੀਕ ਹੈ ਜੀ, ਦੇਖੋ ਬਹੁਤ ਸੋਹਣੀ ਚੀਜ਼ ਬਣਦੀ ਹੈ ਇਹ। ਉਮੀਦ ਹੈ ਬੁਲੀਅਨ ਸਟਿਚ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ, ਕਿਉਂਕਿ ਪਹਿਲਾਂ ਆਪਾਂ ਤੁਹਾਨੂੰ ਸਿਖਾਇਆ ਸੀ, ਉਹ ਚਾਰ ਪੰਜ ਲੜਾ ਜਿਹਾ ਹੀ ਸਿਖਾਇਆ ਸੀਗਾ ਵੀ ਜਿਹਦੇ ਚਾਰ ਕੁ ਵਾਰੀ ਬਣਾ ਕੇ ਤੇ ਕੰਪਲੀਟ ਹੋ ਗਿਆ ਸੀਗਾ। ਐਤਕੀਂ ਆਪਾਂ ਤੁਹਾਨੂੰ ਬਹੁਤ ਸੋਹਣਾ ਤੇ ਵੱਡਾ ਫਲਾਰ ਜਿਹੜਾ ਬਣਾ ਕੇ ਦਿਖਾਤਾ ਹੈਗਾ, ਤੇ ਉਮੀਦ ਹੈ ਵੀ ਹੁਣ ਤੁਹਾਨੂੰ ਕਲੀਅਰ ਹੋਣਾ ਤੇ ਤੁਸੀਂ ਆਪਦਾ ਸੂਟ ਹੈ ਜਿਹੜਾ ਵਰਕ ਕਰ ਲਓਗੇ। ਦੇਖੋ, ਇਸੇ ਤਰੀਕੇ ਨਾਲ ਆਪਾਂ ਇਹਨੂੰ ਰਾਊਂਡ ਰਾਊਂਡ ਬਣਾਈ ਜਾਣਾ ਤੇ ਵੱਡੇ ਵੱਡੇ ਫਲਾਵਰਸ ਜਿਵੇਂ ਮਰਜ਼ੀ ਤੁਸੀਂ ਇਹਦੇ ਬਣਾ ਸਕਦੇ ਹੋ। ਬਿਲਕੁਲ ਛੋਟੇ ਫੁੱਲਾਂ ਦਾ ਵੀ ਕਾਫੀ ਟ੍ਰੈਂਡ ਹੈ, ਨਿੱਕੇ ਨਿੱਕੇ ਫੁੱਲ ਐਵੇਂ ਤਿੰਨ ਜੋੜ ਕੇ ਪੱਤੀਆਂ ਲਾ ਕੇ ਬੂਟੀ ਬਣਾ ਲਓ, ਬਹੁਤ ਸੋਹਣੇ ਲੱਗਦੇ ਨੇ। Thank you.